ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਇਸਤਰੀ ਜਾਤੀ ਨੂੰ ਹਰੇਕ ਧਰਮ ਨੇ ਨਿੰਦਿਆ। ਔਰਤ ਜਾਤੀ ਸੰਬੰਧੀ ਸਾਰੇ ਧਰਮਾਂ ਦੇ ਵਿਚਾਰ ਕੀ ਹੈ? ਈਸਾਈ ਮਤ ਕਹਿੰਦੀ ਇਸਤਰੀ ਸਾਰੇ ਪਾਪਾਂ ਦੀ ਜੜ੍ਹ ਹੈ, ਤੇ ਹਿੰਦੂ ਧਰਮ ਕਹਿੰਦਾ ਔਰਤ ਤੇ ਯਕੀਨ ਨਹੀਂ ਕਰਨਾ ਚਾਹੀਦਾ, ਇਹਨਾਂ ਦੀ ਮਨੋ ਸਿਮਰਤੀ ਕਹਿੰਦੀ ਹੈ। ਇਸਲਾਮ ਧਰਮ ਕਹਿੰਦੇ ਔਰਤ ਤੇ ਘਰ ਦਾ ਮੁਖੀ ਨਹੀਂ ਬਣਨਾ ਚਾਹੀਦਾ, ਕਹਿੰਦੇ ਮਸਜਿਦ ਕਦੇ ਉਪਦੇਸ਼ ਨਹੀਂ ਦੇ ਸਕਦੀ। ਬੁੱਧ ਧਰਮ ਕੀ ਕਹਿੰਦਾ ਇਸਤਰੀ ਵਾਸਤੇ? ਕਹਿੰਦੇ ਇਸਤਰੀ ਵਿੱਚ ਰੂਹ ਨਹੀਂ ਹੁੰਦੀ, ਔਰਤ ਕਦੇ ਭਿਕਸ਼ੂ ਨਹੀਂ ਬਣ ਸਕਦੀ। ਤੇ ਜੈਨ ਧਰਮ ਕੀ ਕਹਿੰਦਾ ਔਰਤ ਵਾਸਤੇ? ਕਹਿੰਦੇ ਔਰਤ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦੀ। ਤੇ ਸਿੱਖ ਧਰਮ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜੇ ਰਾਜੇ ਮਹਾਰਾਜਿਆਂ ਨੂੰ ਜਨਮ ਦਿੰਦੀ ਹੈ, ਉਹ ਇਸਤਰੀ ਨੂੰ ਮਾੜਾ ਕਿਵੇਂ ਕਿਹਾ ਜਾ ਸਕਦਾ? ਕੇਵਲ ਤੇ ਕੇਵਲ ਸਿੱਖ ਧਰਮ ਦੇ ਵਿੱਚ ਇਸਤਰੀ ਨੂੰ ਸਨਮਾਨ ਕੀਤਾ ਗਿਆ। ਸੋ ਸਾਰੇ ਧਰਮਾਂ ਦੇ ਵਿੱਚ ਇਸਤਰੀ ਨੂੰ ਨਿੰਦਿਆ ਗਿਆ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।